ਬੰਦੇ ਇਹ ਫਿਕਰ ਕਰਦੇ ਆ ਵੀ ਡੱਲੇਵਾਲ ਸਾਹਿਬ ਨੂੰ ਨਾ ਕੁਛ ਹੋ ਜੇ, ਉਹ ਬੰਦੇ ਇਹ ਫਿਕਰ ਛੱਡ ਕੇ ਵੀ ਡੱਲੇਵਾਲ ਸਾਹਿਬ ਨੂੰ ਨਾ ਕੁਛ ਹੋ ਜੇ, ਉਹ ਇਹ ਫਿਕਰ ਕਰਨ ਵੀ ਜਿਹੜੇ ਡੱਲੇਵਾਲ ਸਾਹਿਬ ਦੀ ਕਾਲ ਤੇ ਯੰਗ ਜਨਰੇਸ਼ਨ ਆਊਗੀ, ਨੌਜਵਾਨ ਪੀੜ੍ਹੀ ਆਊਗੀ, ਉਹਨਾਂ ਨੂੰ ਨਾ ਕੁਛ ਹੋ ਜੇ। ਕਿਉਂਕਿ ਡੱਲੇਵਾਲ ਸਾਹਿਬ ਕੋਲ ਤਾਂ ਐਕਸਪੀਰੀਅੰਸ ਹੈਗਾ ਇਹਨਾਂ ਚੀਜ਼ਾਂ ਦਾ, ਉਹਨਾਂ ਨੂੰ ਤਾਂ ਪਤਾ ਵੀ ਘੋਲ ਕਿਵੇਂ ਲੜਨੇ ਆ, ਉਹਨਾਂ ਦਾ ਲੰਮਾ ਐਕਸਪੀਰੀਅੰਸ ਆ, ਉਹਨਾਂ ਨੂੰ ਪਤਾ ਹੈ ਵੀ ਇਹ ਜਿਹੜੇ ਹੈਗੇ ਆ ਗਿੱਦੜ ਧਮਕੀਆਂ ਵੀ ਸਰਕਾਰ ਨੂੰ ਦਈ ਰੱਖਣਗੇ ਵੀ ਅਸੀਂ ਭੁੱਖ ਹੜਤਾਲ ਤੇ ਬੈਠੇ ਤਾਂ ਮਰ ਕੇ ਉੱਠਾਂਗੇ। ਇਹ ਗਿੱਦੜ ਧਮਕੀ ਜੀ ਪਹਿਲਾਂ ਇਹਨਾਂ ਨੇ ਆ ਥੋੜਾ ਚਿਰ ਪਹਿਲਾਂ ਫਰੀਦਕੋਟ ਦੇ ਵਿੱਚ ਵੀ ਦਿੱਤੀ ਸੀਗੀ, ਉੱਥੇ ਵੀ ਕੁਛ ਕੁ ਦਿਨ ਬੈਠੇ ਸੀ ਇਹ, ਕੁਛ ਨਹੀਂ ਹੋਇਆ। ਨਾ ਸਰਕਾਰਾਂ ਆਪਦੇ ਟਸ ਤੋਂ ਮਸ ਹੋਈਆਂ ਤੇ ਨਾ ਡੱਲੇਵਾਲ ਸਾਹਿਬ ਨੇ ਜਿਹੜੀ ਸ਼ਹਾਦਤ ਦਿੱਤੀ। ਤੇ ਡੱਲੇਵਾਲ ਸਾਹਿਬ ਨੂੰ ਇਹ ਚੀਜ਼ ਇੱਕ ਲੱਖ ਵਾਰੀ ਸੋਚ ਕੇ ਬਿਆਨ ਦੇਣਾ ਚਾਹੀਦਾ ਸੀ ਇਹ ਵੀ ਜਦੋਂ ਪਹਿਲਾਂ ਮੇਰੀਆਂ ਗੱਲਾਂ 'ਚ ਕੁਛ ਨਹੀਂ ਨਿਬੜਿਆ ਤੇ ਨਿਬੜਨਾ ਹੁਣ ਵੀ ਕੁਛ ਨਹੀਂ। ਸਤਿ ਸ਼੍ਰੀ ਅਕਾਲ ਜੀ। ਸੋ ਡੱਲੇਵਾਲ ਸਾਹਿਬ ਇੱਕ ਲੜਾਈ ਲੜੀ ਜਾਂਦੇ ਆ ਤੇ ਕਿਸਾਨੀ ਸੰਘਰਸ਼ ਲੜਦੇ ਆ, ਇਹ ਕਹਿ ਸਕਦੇ ਆਪਾਂ। ਤੇ ਉਹਨਾਂ ਦਾ ਜਿਹੜਾ ਧਰਨਾ ਹੈ ਉਹ ਤੇਰਾਂ ਫਰਵਰੀ ਦਾ ਜਿਹੜਾ ਹੈਗਾ ਉਹ ਬਾਰਡਰਾਂ ਤੇ ਲੱਗਿਆ ਹੋਇਆ, ਚਾਹੇ ਉਹ ਖਨੌਰੀ ਬਾਰਡਰ ਹੋਵੇ ਜਾਂ ਉਹ ਹੋਵੇ ਬਾਰਡਰ ਆਪਣਾ ਆਹ ਸ਼ੰਭੂ ਵਾਲਾ ਬੈਰੀਅਰ ਹੋਵੇ, ਉੱਥੇ ਹੋਵੇ। ਸੋ ਦੋਨਾਂ ਥਾਵਾਂ ਤੇ ਬੰਦੇ ਜਿਹੜੇ ਕਿਸਾਨ ਯੂਨੀਅਨਾਂ ਦੇ ਬੰਦੇ ਜਿਹੜੇ ਬੈਠੇ ਆ ਉਹ, ਤੇ ਉਹ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਉਹ ਲੜਾਈ ਕੀ ਹੈ ਸਾਡੀ, ਸਾਡੇ ਕਿਸਾਨਾਂ ਦੀ ਹੱਕਾਂ ਦੀ ਲੜਾਈ, ਜਿਹਨੂੰ ਅਸੀਂ ਹੱਕ ਹਕੂਕ ਦੀ ਲੜਾਈ ਕਹਿੰਦੇ ਆ, ਉਹ ਲੜਾਈ ਲੜੀ ਜਾਂਦੇ ਆ ਇਹ। ਤੇ ਉਸ ਲੜਾਈ ਦੇ ਵਿੱਚ ਡੱਲੇਵਾਲ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਵੀ ਮੈਂ ਛੱਬੀ ਤਰੀਕ ਨੂੰ ਭੁੱਖ ਹੜਤਾਲ ਤੇ ਬੈਠਣਾ, ਭੁੱਖ ਹੜਤਾਲ ਤੇ ਬੈਠਣਾ ਜਾਂ ਮਰਨ ਵਰਤ ਤੇ ਬੈਠਣਾ। ਤੇ ਉਹ ਛੱਬੀ ਤਰੀਕ ਦੀ ਆਉਣ ਤੋਂ ਪਹਿਲਾਂ ਪਹਿਲਾਂ ਪੱਚੀ ਦੀ ਰਾਤ ਨੂੰ ਜਿਹੜਾ ਡੱਲੇਵਾਲ ਸਾਹਿਬ ਨੂੰ ਜਿਹੜਾ ਉਹ ਪੁਲਿਸ ਅਰੈਸਟ ਕਰ ਲੈਂਦੀ ਹੈ, ਚੱਕ ਲੈਂਦੀ ਹੈ। ਤੇ ਉਹ ਗੱਲ ਵਾਹਵਾ ਫੈਲੀ ਵੀ ਹੈ ਵੀ ਡੱਲੇਵਾਲ ਸਾਹਿਬ ਨੂੰ ਜਿਹੜਾ ਪੁਲਿਸ ਚੱਕ ਲਿਆ ਜੀ, ਪੁਲਿਸ ਨੇ ਅਰੈਸਟ ਕਰ ਲਿਆ, ਐਂ ਹੋ ਗਿਆ ਜਾਂ ਹੋ ਗਿਆ। ਤੇ ਕਈ ਬੰਦੇ ਵਿੱਚ ਇਹ ਗੱਲ ਵੀ ਕਹੀ ਜਾਂਦੇ ਆ ਵੀ ਪੁਲਿਸ ਨੇ ਚੱਕ ਕੇ ਡੱਲੇਵਾਲ ਸਾਹਿਬ ਨੂੰ ਹਸਪੀਟਲ ਦੇ ਵਿੱਚ ਲੈ ਗਏ ਤੇ ਵੀ ਜੇਲ੍ਹ ਰਿਮਾਂਡ ਕਿਉਂ ਨਹੀਂ ਕੀਤਾ ਜਾਂ ਥਾਣੇ 'ਚ ਕਿਉਂ ਨਹੀਂ ਰੱਖਿਆ। ਜੇ ਉਹ ਥਾਣੇ 'ਚ ਰੱਖਦੀ ਪੁਲਿਸ ਜਾਂ ਜੇਲ੍ਹ 'ਚ ਜੇਲ੍ਹ ਰਿਮਾਂਡ ਕਰਦੀ ਸਿੱਧਾ, ਤਾਂ ਫੇਰ ਇਹਨਾਂ ਨੇ ਐਂ ਪਿੱਟਣਾ ਸੀਗਾ ਵੀ ਉਹ ਬਜ਼ੁਰਗ ਸੀ ਪਝੱਤਰ ਸਾਲਾਂ ਦੇ, ਉਹਨਾਂ ਨੂੰ ਹਸਪੀਟਲ 'ਚ ਲੈ ਕੇ ਜਾਣਾ ਚਾਹੀਦਾ ਸੀ, ਉਹ ਦਿਲ ਦੇ ਮਰੀਜ਼ ਸੀ, ਉਹ ਕੈਂਸਰ ਦੇ ਮਰੀਜ਼ ਸੀ, ਉਹ ਇਹਦੇ ਮਰੀਜ਼ ਸੀ, ਉਹਦੀ ਮਰੀਜ਼ ਸੀ। ਫੇਰ ਇਹਨਾਂ ਨੇ ਜਿਹੜਾ ਆਪਦਾ ਪਿੱਟ ਸਿਆਪਾ ਐਂ ਪਾਉਣਾ ਸੀਗਾ। ਸੋ ਡੱਲੇਵਾਲ ਸਾਹਿਬ, ਤੁਹਾਡੀ ਇੱਕ ਏਜ ਇੰਨੀ ਸੀਨੀਅਰ ਆ ਵੀ ਆਪਾਂ ਤੁਹਾਡੀ ਰਿਸਪੈਕਟ ਕਰਦੇ ਹਾਂ, ਤੁਹਾਡੀ ਉਮਰ ਦੀ ਰਿਸਪੈਕਟ ਕਰਦੇ ਹਾਂ, ਤੇ ਤੁਹਾਡੇ ਕਿਸਾਨ ਹੋਣ ਦੀ ਰਿਸਪੈਕਟ ਕਰਦੇ ਹਾਂ, ਸਾਡੇ ਬਜ਼ੁਰਗਾਂ ਸਮਾਨ ਹੋਣ ਦੀ ਰਿਸਪੈਕਟ ਕਰਦੇ ਹਾਂ। ਪਰ ਜਿਹੜੇ ਬੰਦੇ ਇਹ ਫਿਕਰ ਕਰਦੇ ਆ ਵੀ ਡੱਲੇਵਾਲ ਸਾਹਿਬ ਨੂੰ ਨਾ ਕੁਛ ਹੋ ਜੇ, ਉਹ ਬੰਦੇ ਇਹ ਫਿਕਰ ਛੱਡ ਕੇ ਵੀ ਡੱਲੇਵਾਲ ਸਾਹਿਬ ਨੂੰ ਨਾ ਕੁਛ ਹੋ ਜੇ, ਉਹ ਇਹ ਫਿਕਰ ਕਰਨ ਵੀ ਜਿਹੜੇ ਡੱਲੇਵਾਲ ਸਾਹਿਬ ਦੀ ਕਾਲ ਤੇ ਯੰਗ ਜਨਰੇਸ਼ਨ ਆਊਗੀ, ਨੌਜਵਾਨ ਪੀੜ੍ਹੀ ਆਊਗੀ, ਉਹਨਾਂ ਨੂੰ ਨਾ ਕੁਛ ਹੋ ਜੇ। ਕਿਉਂਕਿ ਡੱਲੇਵਾਲ ਸਾਹਿਬ ਕੋਲ ਤਾਂ ਐਕਸਪੀਰੀਅੰਸ ਹੈਗਾ ਇਹਨਾਂ ਚੀਜ਼ਾਂ ਦਾ, ਉਹਨਾਂ ਨੂੰ ਤਾਂ ਪਤਾ ਵੀ ਘੋਲ ਕਿਵੇਂ ਲੜਨੇ ਆ, ਉਹਨਾਂ ਦਾ ਲੰਮਾ ਐਕਸਪੀਰੀਅੰਸ ਆ, ਉਹਨਾਂ ਨੂੰ ਪਤਾ ਹੈ ਵੀ ਇਹ ਜਿਹੜੇ ਹੈਗੇ ਆ ਗਿੱਦੜ ਧਮਕੀਆਂ ਵੀ ਸਰਕਾਰ ਨੂੰ ਦਈ ਰੱਖਣਗੇ ਵੀ ਅਸੀਂ ਭੁੱਖ ਹੜਤਾਲ ਤੇ ਬੈਠੇ ਤਾਂ ਮਰ ਕੇ ਉੱਠਾਂਗੇ। ਇਹ ਗਿੱਦੜ ਧਮਕੀ ਜੀ ਪਹਿਲਾਂ ਇਹਨਾਂ ਨੇ ਆ ਥੋੜਾ ਚਿਰ ਪਹਿਲਾਂ ਫਰੀਦਕੋਟ ਦੇ ਵਿੱਚ ਵੀ ਦਿੱਤੀ ਸੀਗੀ, ਉੱਥੇ ਵੀ ਕੁਛ ਕੁ ਦਿਨ ਬੈਠੇ ਸੀ ਇਹ, ਕੁਛ ਨਹੀਂ ਹੋਇਆ। ਨਾ ਸਰਕਾਰਾਂ ਆਪਦੇ ਟਸ ਤੋਂ ਮਸ ਹੋਈਆਂ ਤੇ ਨਾ ਡੱਲੇਵਾਲ ਸਾਹਿਬ ਨੇ ਜਿਹੜੀ ਸ਼ਹਾਦਤ ਦਿੱਤੀ। ਤੇ ਡੱਲੇਵਾਲ ਸਾਹਿਬ ਨੂੰ ਇਹ ਚੀਜ਼ ਇੱਕ ਲੱਖ ਵਾਰੀ ਸੋਚ ਕੇ ਬਿਆਨ ਦੇਣਾ ਚਾਹੀਦਾ ਸੀ ਇਹ ਵੀ ਜਦੋਂ ਪਹਿਲਾਂ ਮੇਰੀਆਂ ਗੱਲਾਂ 'ਚ ਕੁਛ ਨਹੀਂ ਨਿਬੜਿਆ ਤੇ ਨਿਬੜਨਾ ਹੁਣ ਵੀ ਕੁਛ ਨਹੀਂ, ਤੇ ਫਿਰ ਮੈਂ ਕਾਹਦੇ ਲਈ ਐਵੇਂ ਵਿਵਾਦਿਤ ਬਿਆਨ ਆ ਜਿਹੜੇ ਉਹ ਦੇ ਕੇ ਤੇ ਜਿਹੜਾ ਮਤਲਬ ਐਵੇਂ ਲੋਕਾਂ ਨੂੰ ਗੁੰਮਰਾਹ ਕਰਦਾ ਆਪਦੇ ਜਿਹੜੇ ਹੈਗੇ ਆ। ਇਹ ਇਹ ਡੱਲੇਵਾਲ ਸਾਹਿਬ ਨੂੰ ਜ਼ਰੂਰ ਸੋਚਣਾ ਚਾਹੀਦਾ, ਸਾਡੇ ਸਤਿਕਾਰਯੋਗ ਆ, ਸਾਡੇ ਸੀਨੀਅਰ ਆ, ਉਹ ਵੱਡੇ ਆ ਸਾਡੇ ਤੋਂ। ਔਰ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਇਹ ਗੱਲ ਕਰਦੇ ਨੂੰ, ਮੈਂ ਮੈਂ ਸੀਰੀਅਸਲੀ ਕਹਿਣਾ, ਮੈਂ ਉਹਨਾਂ ਦਾ ਕੋਈ ਇਹ ਨਹੀਂ ਵੀ ਮੈਂ ਉਹਨਾਂ ਦੀ ਖਿੱਲੀ ਉਡਾਉਣ ਵਾਸਤੇ ਜਾਂ ਉਹਨਾਂ ਦੇ ਮੈਂ ਲਾਈਵ ਹੋਇਆ ਨਾ, ਪਰ ਮੈਂ ਇਸ ਚੀਜ਼ ਦਾ ਮੈਨੂੰ ਦੁੱਖ ਹੈ, ਅੰਦਰੋਂ ਦੁੱਖ ਹੈ ਵੀ ਇਹਨਾਂ ਨੂੰ ਕੁਝ ਨਹੀਂ ਹੋਣਾ, ਇਹਨਾਂ ਕੋਲ ਐਕਸਪੀਰੀਅੰਸ ਹੈ। ਪਹਿਲਾਂ ਜਿਹੜਾ ਡੇਢ ਸਾਲ ਉੱਥੇ ਬੈਠੇ ਸੰਘਰਸ਼ ਲੜੀ ਗਏ ਆ ਦਿੱਲੀ ਦੇ ਵਿੱਚ, ਬਾਰਡਰਾਂ ਤੇ ਲੜਿਆ, ਉੱਥੇ ਕਿਸੇ ਵੀ ਕਿਸਾਨ ਲੀਡਰ ਨੂੰ ਜਾਂ ਉਹਦੀ ਕਿਸੇ ਔਲਾਦ ਨੂੰ ਕੁਝ ਹੋਇਆ? ਮਰੇ ਕੌਣ? ਜਿਨ੍ਹਾਂ ਨੂੰ ਅੱਜ ਸ਼ਹੀਦ ਕਹਿੰਦੇ ਆ ਆਮ ਲੋਕ। ਜਦੋਂ ਵੀ ਕੋਈ ਨੁਕਸਾਨ ਹੁੰਦਾ ਉਹ ਆਮ ਲੋਕਾਂ ਦਾ ਹੁੰਦਾ ਹੈ, ਉਹ ਉਹ ਆਮ ਜਨਤਾ ਦਾ ਨੁਕਸਾਨ ਹੁੰਦਾ, ਇਹਨਾਂ ਲੀਡਰਾਂ ਦਾ ਕਦੇ ਕੁਝ ਨਹੀਂ ਗਿਆ। ਤੇ ਇਹਨਾਂ ਲੀਡਰਾਂ ਨੇ ਜਿਹੜੀ ਗੱਲ ਮੈਂ ਕਹਿਣਾ ਹੈ, ਇਹਦਾ ਇਤਿਹਾਸ ਇਹਨਾਂ ਨੇ ਆਪ ਲਿਖਿਆ, ਇਹਨਾਂ ਦੇ ਪਿਛੋਕੜ 'ਚ ਸਾਰਾ ਕੁਝ ਪਿਆ ਇਹ ਜਿਹੜੀਆਂ ਗੱਲਾਂ ਮੈਂ ਕਹਿਣਾ। ਸੋ ਆਮ ਲੋਕਾਂ ਨੂੰ ਬੇਨਤੀ ਹੈ ਤੇ ਆਮ ਪਰਿਵਾਰਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਦੇ ਘਰ ਦੇ ਜਿਹੜੇ ਕੱਲੇ ਕੱਲੇ ਜਿਹੜੇ ਜਵਾਕ ਹੈ, ਜਿਹੜੇ ਯੰਗ ਜਨਰੇਸ਼ਨ ਆ, ਉਹ ਜਜ਼ਬਾਤੀ ਹੁੰਦੇ ਆ, ਉਹਨਾਂ ਕੋਲੇ ਕੋਈ ਐਕਸਪੀਰੀਅੰਸ ਨਹੀਂ ਹੁੰਦਾ ਤੇ ਉਹ ਜਜ਼ਬਾਤੀ ਹੋਣ ਦੇ ਨਾਂ ਤੇ ਜਿਹੜੀ ਹੈਗੀ ਆ ਉਹ ਆਪਦੀ ਲੜਾਈ ਲੜ ਲੜ ਜਾਂਦੇ ਆ ਤੇ ਸ਼ਹਾਦਤਾਂ ਵੀ ਪਾ ਜਾਂਦੇ ਆ। ਤੇ ਇਹ ਬੰਦੇ ਕੀ ਕਰਦੇ ਆ, ਇਹ ਬੰਦੇ ਉਦੋਂ ਬਾਅਦ ਉਹਦੀ ਲਾਸ਼ ਨੂੰ ਰੱਖ ਕੇ ਕਿਸੇ ਨਾ ਕਿਸੇ ਚੌਂਕ 'ਚ, ਕਿਸੇ ਸੜਕ ਦੇ ਵਿੱਚ, ਤੇ ਜਿਹੜੀ ਸਰਕਾਰ ਨਾਲ ਇਹਨਾਂ ਦਾ ਮੱਥਾ ਲੱਗਿਆ ਹੁੰਦਾ ਉਸੇ ਸਰਕਾਰ ਤੋਂ ਮੁੜ ਕੇ ਉਸ ਚੀਜ਼ ਦਾ ਮੁੱਲ ਮੰਗਣ ਲੱਗ ਜਾਂਦੇ ਆ ਵੀ ਇੱਕ ਤਾਂ ਇਹਨਾਂ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਦੂਜਾ ਇਹਨਾਂ ਪਰਿਵਾਰ ਦੀ ਪਰਿਵਾਰ ਦੀ ਕੋਈ ਜਿਹੜੀ ਆ ਆਰਥਿਕ ਸਹਾਇਤਾ, ਮਾਲੀ ਸਹਾਇਤਾ ਕੀਤੀ ਜਾਵੇ। ਹੁਣ ਜਿਹੜਾ ਜੈਕਾਰਾ ਇਹ ਲਾ ਕੇ ਤੁਰਦੇ ਆ, ਗੁਰੂ ਸਾਹਿਬ ਦਾ ਜੈਕਾਰਾ ਅੱਜ ਮੈਂ ਸੁਣਿਆ ਇਹਨਾਂ ਦਾ ਲਾਉਂਦਿਆਂ ਨੂੰ, ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ। ਅੱਛਾ, ਬੋਲੇ ਸੋ ਨਿਹਾਲ ਦਾ ਜੈਕਾਰਾ ਗੁਰੂ ਸਾਹਿਬ ਲਾਉਂਦੇ ਸੀਗੇ ਸਾਡੇ, ਤੇ ਜਦੋਂ ਗੁਰੂ ਸਾਹਿਬ ਲਾ ਕੇ ਤੁਰਦੇ ਸੀ ਤੇ ਜਦੋਂ ਮੁਗਲਾਂ ਨਾਲ ਜਾਂ ਹੋਰ ਜਿਹੜੇ ਉਸ ਟਾਈਮ ਦੇ ਜਿਹੜੇ ਦੋਖੀ ਬੰਦੇ ਸੀ ਉਹਨਾਂ ਨਾਲ ਜਦੋਂ ਉਹਨਾਂ ਦੀ ਲੜਾਈ ਹੁੰਦੀ ਸੀ ਤੇ ਉੱਥੇ ਜਿਹੜੀਆਂ ਸ਼ਹਾਦਤਾਂ ਹੁੰਦੀਆਂ ਸੀ, ਗੁਰੂ ਸਾਹਿਬ ਕਦੇ ਆਪਦੇ ਆਪਦੀ ਫੌਜ ਦੀਆਂ ਲਾਸ਼ਾਂ ਰੱਖ ਕੇ ਨਹੀਂ ਸੀ ਬੈਠਦੇ ਉੱਥੇ ਵੀ ਹੁਣ ਸਾਨੂੰ ਤੁਸੀਂ ਉਹਨਾਂ ਦਾ ਮੁਆਵਜ਼ਾ ਦਿਓ ਜਿਹੜੇ ਬੰਦੇ ਸਾਡੇ ਯੁੱਧ 'ਚ ਮਰ ਗਏ, ਲੜਾਈ 'ਚ ਮਰ ਗਏ। ਜੋ ਬੋਲੇ ਸੌ ਨਿਹਾਲ ਦਾ ਨਾਰਾ ਜੈਕਾਰਾ ਲਾ ਕੇ ਤੁਰਦੇ ਸੀਗੇ ਜੇ ਉਹ, ਤੇ ਫਿਰ ਉਹ ਆਰ ਪਾਰ ਦੀ ਗੱਲ ਹੁੰਦੀ ਸੀ ਵੀ ਜੇ ਗਿਆ ਤਾਂ ਸਾਡਾ ਗਿਆ, ਕੋਈ ਗੱਲ ਨਹੀਂ, ਤੇ ਤੁਸੀਂ ਆਪਦਾ ਤਕੜੇ ਹੋ ਕੇ ਰਹੋ। ਤੇ ਸਾਡੇ ਵਾਲੇ ਇਹ ਕੀ ਕਰਦੇ ਐ, ਕਿਉਂਕਿ ਇਹਨਾਂ ਦੀ ਸੋਚ ਕਾਮਰੇਡ ਹੈ, ਚਾਹੇ ਇਹਨਾਂ ਦੇ ਕਿਰਪਾਨਾਂ ਉੱਤੋਂ ਦੀ ਪਾਈਆਂ ਵੀ ਹੋਣ, ਪਰ ਇਹ ਹੈ ਅੰਦਰੋਂ ਕਾਮਰੇਡ ਆ। ਇਹ ਇਹਨਾਂ ਕਾਮਰੇਡਾਂ ਦੇ ਇੱਕ ਗੱਲ ਮੈਂ ਦਿਮਾਗ 'ਚ ਬਿਠਾ ਦਿਆਂ ਵੀ ਤੁਸੀਂ ਪਹਿਲਾਂ ਤਾਂ ਜੈਕਾਰਾ ਲਾ ਕੇ ਤੁਰਦੇ ਹੋ, ਸਾਡੀ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦਾ ਜਿਹੜਾ ਹੈਗਾ ਉਹ ਸਾਰਾ ਤੁਸੀਂ ਆਪਦਾ ਜਿਹੜਾ ਉਵੇਂ ਤੁਰਦੇ ਆ, ਪਰ ਤੁਹਾਡੇ ਕੋਲੇ ਗਾਂਹ ਵਾਲਾ ਫਲਸਫਾ ਹੈ ਨਹੀਂਗਾ, ਗਾਂਹ ਵਾਲੀ ਦ੍ਰਿੜਤਾ ਹੈ ਨਹੀਂ ਤੁਹਾਡੇ ਕੋਲੇ। ਇਸ ਕਰਕੇ ਤੁਸੀਂ ਨਾ, ਉਹ ਕਹਿੰਦੇ ਹੁੰਦੇ ਆ ਬਾਂਦਰ ਨਾ ਬਾਂਦਰੀ, ਬਾਂਦਰੇ ਜੇ ਰੋਲ ਤੁਸੀਂ ਕਰਦੇ ਆ ਅੱਧ ਵਿਚਾਲਾ ਜਾਂ ਇਹ ਇਹਨਾਂ ਰੋਲਾਂ ਦੇ ਨਾਲ ਜਿਹੜਾ ਹੈਗਾ ਸਰਕਾਰਾਂ ਤੇ ਕੋਈ ਅਸਰ ਨਹੀਂ ਪੈਣਾ। ਇਹਨਾਂ ਰੋਲ ਜਿਹੜੇ ਤੁਸੀਂ ਕਰਦੇ ਆ ਇਹਨਾਂ ਨਾਲ ਤੁਸੀਂ ਨੌਜਵਾਨੀ ਹੈ ਜਿਹੜੀ ਉਹ ਉਹਨੂੰ ਤੁਸੀਂ ਖਤਮ ਕਰ ਸਕਦੇ ਹੋ। ਵੱਧ ਤੋਂ ਵੱਧ ਉਹਨਾਂ ਦੇ ਜਿਹੜੇ ਇਨੋਸੈਂਟ ਲੋਕ ਆ, ਜਿਹੜੇ ਜਿਹੜੇ ਜਜ਼ਬਾਤੀ ਲੋਕ ਹੈ, ਉਹਨਾਂ ਦੇ ਉਹਨਾਂ ਦੀਆਂ ਸ਼ਹਾਦਤਾਂ ਕਰਾ ਸਕਦੇ ਹੋ, ਉਹਨਾਂ ਦੇ ਨੌਜਵਾਨ ਪੁੱਤ ਮਰਵਾ ਸਕਦੇ ਆ ਤੁਸੀਂ। ਐਦੋਂ ਵੱਧ ਜੇ ਕੋਈ ਉਪਲਬਧੀ ਅੱਜ ਤੱਕ ਤੁਸੀਂ ਆਪਦੇ ਇਤਿਹਾਸ 'ਚ ਕੀਤੀ ਹੈ ਤਾਂ ਦੱਸੋ। ਸੋ ਇਹਨਾਂ ਨੇ ਜਾਂ ਬੰਦ ਕਮਰਿਆਂ 'ਚ ਬੈਠ ਕੇ, ਜਿਵੇਂ ਬਾਈ ਦੀਪ ਕਹਿੰਦਾ ਸੀ, ਜਾਂ ਤਾਂ ਇਹਨਾਂ ਨੇ ਬੰਦ ਕਮਰਿਆਂ 'ਚ ਬੈਠ ਕੇ ਵਿਕ ਜਾਣਾ ਹੁੰਦਾ, ਜਾਂ ਇਹਨਾਂ ਨੇ ਸੰਘਰਸ਼ ਕਰਨ ਤੋਂ ਪਹਿਲਾਂ ਹੀ ਵਿਕੇ ਹੁੰਦੇ ਆ ਇਹ। ਜਿਵੇਂ ਹੁਣ ਇਹਨਾਂ ਨੇ ਕਾਲ ਦਿੱਤੀ ਵੀ ਅਸੀਂ ਤਾਂ ਜੀ ਇੰਨੀ ਤਰੀਕ ਨੂੰ ਬੈਠਾਂਗੇ, ਆਪਦਾ ਮਰਨ ਵਰਤ ਤੇ ਬੈਠਾਂਗੇ। ਮਰਨ ਵਰਤ ਤੇ ਬੈਠ ਜਾਓ ਚੁੱਪ ਕਰਕੇ, ਕਾਲ ਦੇਣ ਦੀ ਕੀ ਲੋੜ ਆ? ਆ ਜਿਹੜਾ ਗੁਰੂ ਦੇ ਸਿੰਘ ਨੇ ਜਿਹਨੇ ਜਿਹਨੇ ਕੁਝ ਕਰਨਾ ਸੀ ਉਹ ਟਾਵਰ ਤੇ ਚੜਿਆ ਹੋਇਆ, ਦਸ ਮੈਗਜ਼ੀਨ ਲੈ ਕੇ, ਆਪਦਾ ਰਿਵਾਲਵਰ ਲੈ ਕੇ ਸੁਨਾਮ ਏਰੀਏ 'ਚ ਉਹ ਟਾਵਰ ਤੇ ਚੜਿਆ ਹੋਇਆ। ਤੇ ਸਾਡੇ ਵਾਲੇ ਇਹ ਜਿਹੜੇ ਹੈਗੇ ਆ, ਅੱਜ ਇਹਨਾਂ ਨੇ ਆਰਥਿਕਤਾ ਦੇ ਪੱਖ ਤੋਂ ਹੀ ਦੇਖਣੀ ਹੈ ਸਾਰੀ ਪੰਜਾਬ ਦੀ ਗੱਲਬਾਤ, ਵੀ ਸਾਰੀ ਪੰਜਾਬ ਦੀ ਜਿਹੜੀ ਗੱਲਬਾਤ ਹੈ ਇਹਨਾਂ ਨੂੰ ਲੱਗਦਾ ਵੀ ਆਰਥਿਕਤਾ ਤੇ ਹੀ ਖੜੀ ਹੈ। ਇਹ ਆਪਦੀਆਂ ਪਹਿਲਾਂ ਹੀ ਕਾਲਾਂ ਦੇਣ ਲੱਗ ਜਾਂਦੇ ਵੀ ਇਸ ਤਰੀਕ ਨੂੰ ਅਸੀਂ ਚੜਾਂਗੇ, ਇਸ ਤਰੀਕ ਨੂੰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਬਹਿ ਵੀ ਜਾਂਦੇ ਆ, ਨਿਕਲਦਾ ਵੀ ਕੁਛ ਨਹੀਂ।
ਤੇ ਇਹਨਾਂ ਦਾ ਕੋਈ ਪਹਿਲੀ ਵਾਰੀ ਨਹੀਂ ਇਹ। ਸੋ ਇਹ ਸਤਿਕਾਰਯੋਗ ਬੰਦਿਆਂ ਦਾ ਇਹ ਕੋਈ ਪਹਿਲਾ ਡਰਾਮਾ ਨਹੀਂ, ਇਹ ਸਤਿਕਾਰਯੋਗ ਬੰਦਿਆਂ ਦੇ ਡਰਾਮੇ ਚੱਲਦਿਆਂ ਨੂੰ ਕਈ ਸਾਲ ਹੋ ਗਏ। ਇਹਨਾਂ ਦਾ ਕਦੇ ਕੋਈ ਨੁਕਸਾਨ ਨਹੀਂ ਹੋਇਆ, ਨਾ ਹੋਣਾ। ਨੁਕਸਾਨ ਹੋਣਾ ਉਹਨਾਂ ਦਾ ਜਿਹੜੇ ਇਹਨਾਂ ਦੇ ਪਿੱਛੇ ਲੱਗਦੇ ਆ। ਸੋ ਮੈਂ ਮੈਂ ਜਿਹੜੀ ਗੱਲ ਕਰਦਾ, ਮੇਰੀ ਗੱਲ ਕਰਨ ਦਾ ਕਾਰਨ ਇਹੀ ਹੈ, ਮੈਂ ਮੈਨੂੰ ਕੋਈ ਦੁੱਖ ਨਹੀਂ ਇਸ ਚੀਜ਼ ਦਾ ਵੀ ਕਿਉਂ ਧਰਨਾ ਲਾਇਆ ਜਾਂਦਾ। ਮੈਂ ਇਹਨਾਂ ਨੂੰ ਇਹ ਗੱਲ ਕਹਿ ਦਿਆਂ, ਜਿਹੜੇ ਇਹਨਾਂ ਦੇ ਪਿੱਛੇ ਕਈ ਬੰਦੇ ਕਹਿੰਦੇ ਆ ਨਾ, ਜਿਹਨਾਂ ਨੂੰ ਇਹ ਫਿਕਰ ਹੈ ਵੀ ਡੱਲੇਵਾਲ ਸਾਹਿਬ ਨੂੰ ਨਾ ਕੁਝ ਹੋ ਜੇ, ਮੈਂ ਉਹਨਾਂ ਬੰਦਿਆਂ ਨੂੰ ਇੱਕ ਗੱਲ ਜ਼ਰੂਰ ਕਹਿ ਦਿਆਂ ਵੀ ਬਾਈ ਡੱਲੇਵਾਲ ਸਾਹਿਬ ਨੂੰ ਕੁਝ ਨਹੀਂ ਹੋਣਾ, ਜਮਾਂ ਹੀ ਕੁਝ ਨਹੀਂ ਹੋਣਾ ਇਹਨਾਂ ਨੂੰ। ਇਹ ਬੰਦੇ ਬਹੁਤ ਐਕਸਪਰਟ ਆ ਇਹਨਾਂ ਚੀਜ਼ਾਂ ਦੇ ਵਿੱਚ, ਮਾਹਰ ਹੈ ਬੰਦੇ, ਇਹਨਾਂ ਨੂੰ ਪਤਾ ਹੈ ਆਪਦਾ, ਇਹਨਾਂ ਕੋਲੇ ਪੂਰੀ ਤਿਆਰੀ ਕੀਤੀ ਹੁੰਦੀ ਹੈ ਇਹਨਾਂ ਕੋਲੇ, ਇਹਨਾਂ ਗੱਲਾਂ ਵਿੱਚੋਂ ਦੀ ਇਹ ਲੰਘੇ ਹੋਏ ਬੰਦੇ, ਐਕਸਪਰਟ ਬੰਦੇ ਆ ਇਹ। ਜਿਹੜੇ ਨਹੀਂ ਐਕਸਪਰਟ ਉਹ ਬਚ ਕੇ ਰਹਿਣ, ਤੇ ਜਿਹੜੇ ਬੰਦੇ ਇਹਨਾਂ ਦਾ ਬੜਾ ਫਿਕਰ ਜਿਹਾ ਕਰੀ ਜਾਂਦੇ ਆ, ਮੈਂ ਉਹਨਾਂ ਬੰਦਿਆਂ ਨੂੰ ਇੱਕ ਗੱਲ ਕਹਿ ਦਿਆਂ ਵੀ ਇੱਕ ਉਹ ਬੰਦੇ ਆਪ ਇਹ ਗੱਲ ਕਹਿੰਦੇ ਆ ਜਿਹੜੇ ਇਹਨਾਂ ਦਾ ਬੜਾ ਫਿਕਰ ਕਰਦੇ ਆ, ਉਹ ਆਂਦੇ ਕਹਿੰਦੇ ਜੀ ਮਗਰੋਂ ਭੋਗਾਂ ਤੇ ਇਕੱਠ ਕਰਦੇ ਹੋ। ਇਹ ਗੱਲ ਕਹਿੰਦਾ ਹੁੰਦਾ ਸੀ ਬਾਈ ਦੀਪ ਸਿੱਧੂ ਵੀ ਭੋਗਾਂ ਤੇ ਇਕੱਠ ਕਰਨ ਜੋਗੇ ਹੋ। ਤੇ ਇਹ ਡੱਲੇਵਾਲ ਸਾਹਿਬ ਹੁਣੇ ਉਹ ਬੰਦੇ ਐ ਜਿਨ੍ਹਾਂ ਨੇ ਭੋਗਾਂ ਤੇ ਇਕੱਠ ਵੀ ਨਹੀਂ ਹੋਣ ਦਿੱਤਾ, ਬਰਸ਼ੀਆਂ ਤੇ ਇਕੱਠ ਨਹੀਂ ਹੋਣ ਦਿੱਤਾ। ਪੰਦਰਾਂ ਫਰਵਰੀ ਨੂੰ ਦੀਪ ਬਾਈ ਦੀ ਬਰਸ਼ੀ ਸੀਗੀ ਤੇ ਤੇਰਾਂ ਫਰਵਰੀ ਨੂੰ ਇਹਨਾਂ ਨੇ ਆਪਦਾ ਕਾਫਲਾ ਜਿਹੜਾ ਹੈਗਾ ਬਾਰਡਰਾਂ ਨੂੰ ਰੋੜਤਾ। ਕਿਉਂ? ਕਿਉਂਕਿ ਇਹਨਾਂ ਨੂੰ ਐ ਸੀ ਵੀ ਦੀਪ ਬਾਈ ਦੀ ਬਰਸ਼ੀ ਤੇ ਕਿਤੇ ਬਾਹਲਾ ਇਕੱਠ ਨਾ ਹੋ ਜੇ। ਦੋ ਦਿਨ ਪਹਿਲਾਂ ਇਹਨਾਂ ਨੇ ਆਪਦਾ ਜਿਹੜਾ ਤਾਮ ਝਾਮ ਚੱਕਿਆ, ਪੂਛ ਚੱਕੀ ਇਹਨਾਂ ਨੇ ਆਪਦੀ, ਚਲੋ ਜੀ ਬਾਰਡਰਾਂ ਨੂੰ ਚੱਲਦੇ ਆਂ। ਫਿਰ ਮੈਂ ਮੈਂ ਉਹ ਗੱਲ ਉਦੋਂ ਵੀ ਕਹਿਤੀ ਸੀ ਵੀ ਇਹਨਾਂ ਦੇ ਉਹ ਕੁੱਟ ਪੈਣੀ ਹੈ ਜਿਹੜੀ ਇਹਨਾਂ ਦੇ ਇਹਨਾਂ ਦੇ ਵੱਡ ਵਡੇਰੇ ਵੀ ਯਾਦ ਰੱਖਣਗੇ, ਵੀ ਉਹ ਬੋਰੀਆਂ 'ਚ ਪਾ ਪਾ ਕੁੱਟਣਗੇ, ਤੇ ਸੇਮ ਹੀ ਬੋਰੀਆਂ 'ਚ ਪਾ ਪਾ ਕੁੱਟਿਆ ਇਹਨਾਂ ਨੂੰ। ਉਹ ਮੇਰੀ ਜਿਹੜੀ ਹੈਗੀ ਹੈ, ਜਿਹੜੀ ਮੈਂ ਇਹ ਗੱਲ ਕਹੀ ਸੀ, ਇਹ ਮੈਂ ਕਹੀ ਸੀ ਚੈਨਲ ਨਿਊਜ਼ ਚੁਰਾਸੀ ਤੇ, ਹੁਣ ਵੀ ਪਈ ਹੋਣੀ ਆ ਉਹ ਨਿਊਜ਼ ਚੁਰਾਸੀ ਤੇ, ਕੋਈ ਬੰਦਾ ਜਾ ਕੇ ਦੇਖ ਲਵੇ। ਮੈਂ ਇਹ ਗੱਲ ਕਹੀ ਸੀ ਵੀ ਇਹਨਾਂ ਨੂੰ ਬੋਰੀਆਂ 'ਚ ਪਾ ਪਾ ਕੁੱਟਣਗੇ, ਤੇ ਇਹਨਾਂ ਨੂੰ ਕੁੱਟਿਆ ਵੀ ਬੋਰੀਆਂ 'ਚ ਪਾ ਪਾ ਕੇ ਆ। ਵੀ ਇਹਨਾਂ ਕੋਲੋਂ ਜੇ ਸਮਝਦੇ ਨਾ ਵੀ ਅਸੀਂ ਪਤਾ ਨਹੀਂ ਕਿੱਡਾ ਕੁ ਵੱਡਾ ਇਨਕਲਾਬ ਖੜਾ ਕਰ ਦਾਂਗੇ। ਇਨਕਲਾਬ ਕਦੇ ਵੀ ਜਿਹੜਾ ਉਹ ਰਲ ਮਿਲ ਕੇ ਨਹੀਂ ਖੜਾ ਕੀਤਾ ਜਾਂਦਾ ਹੁੰਦਾ। ਜਿਹੜੀਆਂ ਸਰਕਾਰਾਂ ਨਾਲ ਸਾਡੀ ਲੜਾਈ ਹੈ, ਜਿਹੜੀਆਂ ਮੌਜੂਦਾ ਸਰਕਾਰਾਂ ਨਾਲ ਸਾਡਾ ਪੈਂਤੜਾ ਜਿਨ੍ਹਾਂ ਨਾਲ, ਜੇ ਅਸੀਂ ਉਹਨਾਂ ਨਾਲ ਹੱਥ ਮਿਲਾ ਕੇ ਚੱਲਾਂਗੇ ਤਾਂ ਫੇਰ ਮੈਨੂੰ ਨਹੀਂ ਲੱਗਦਾ ਇਹ ਵੀ ਇਹ ਇਹ ਕੋਈ ਸੰਘਰਸ਼ ਲੜਦੇ ਅਸੀਂ।
ਸੋ ਜੇ ਇਹਨਾਂ 'ਚ ਇੰਨੀ ਕੋਈ ਪੰਜਾਬ ਦੀ ਗੱਲਬਾਤ ਸੀ, ਜੇ ਐਡੇ ਹੀ ਪੰਜਾਬ ਦੇ ਦਰਦੀ ਸੀ, ਤਾਂ ਕੱਲ ਹਜੇ ਚਾਰ ਜ਼ਿਲ੍ਹਿਆਂ ਦੇ ਵਿੱਚ, ਚਾਰ ਥਾਵਾਂ ਦੇ ਵਿੱਚ ਆ ਜਿਹੜੀ ਹੈ ਜਿਮਨੀ ਚੋਣ ਹੋ ਕੇ ਹਟੀ ਹੈ। ਇਹਨਾਂ ਨੂੰ ਪਤਾ ਸੀ ਭਗਵੰਤ ਮਾਨ ਸਰਕਾਰ ਨੇ ਸਾਡਾ ਕਦੇ ਚੰਗਾ ਨਹੀਂ ਕੀਤਾ, ਢਾਈ ਸਾਲ ਹੋ ਗਏ, ਤੇ ਇਹ ਬੋਲੇ ਕਿਉਂ ਨਹੀਂ ਉਦੋਂ ਉੱਥੇ? ਕੀ ਇਹ ਗਿੱਦੜਬਾਹਾ ਸੀਟ ਤੇ ਇਹਨਾਂ ਨੇ ਕਦੇ ਬੋਲੇ? ਇਹ ਇਹਨਾਂ ਇਹਨਾਂ ਦੀਆਂ ਜਥੇਬੰਦੀਆਂ ਨੇ ਕੋਈ ਆਵਾਜ਼ ਚੱਕੀ ਵੀ ਅਸੀਂ ਇਸ ਸਰਕਾਰ ਨੂੰ ਵੋਟ ਨਹੀਂ ਦੇਣੀ? ਕੀ ਇਹਨਾਂ ਨੇ ਬਰਨਾਲਾ ਸੀਟ ਤੇ ਆਵਾਜ਼ ਚੱਕੀ ਵੀ ਅਸੀਂ ਇਸ ਸਰਕਾਰ ਨੂੰ ਸੀਟ ਨਹੀਂ ਦੇਣੀ ਵੀ ਇਹ ਕਿਸਾਨ ਵਿਰੋਧੀ ਹੈ? ਕੀ ਇਹਨਾਂ ਨੇ ਜਿਹੜੀਆਂ ਉਸ ਤੋਂ ਇਲਾਵਾ ਦੋ ਹੋਰ ਸੀਟਾਂ ਮਾਝੇ ਦੀਆਂ, ਉੱਥੇ ਇਹਨਾਂ ਨੇ ਆਵਾਜ਼ ਚੱਕੀ ਵੀ ਇਹ ਸਾਡੀ ਜਿਹੜੀ ਜਿਹੜੀ ਆਮ ਆਦਮੀ ਸਰਕਾਰ ਆ ਜਿਹੜੀ ਇਹ ਕਿਸਾਨ ਵਿਰੋਧੀ ਹੈ, ਵੀ ਇਹਨੂੰ ਇਹਨਾਂ ਨੂੰ ਤੁਸੀਂ ਵੋਟ ਨਹੀਂ ਦੇਣੀ? ਇਹਨਾਂ ਦੇ ਮੂੰਹ ਤੇ ਜਿਹੜੀ ਹੈਗੀ ਉਸ ਟਾਈਮ ਚੇਪੀ ਲੱਗ ਗਈ, ਇਹਨਾਂ ਨੇ ਆਪਦੀ ਜੀਭ ਸਿਉਂ ਲਈ ਇਹਨਾਂ ਬੰਦਿਆਂ ਨੇ। ਇਸ ਕਰਕੇ ਇਹ ਉਹ ਬੰਦੇ ਹੈ, ਇਹ ਉਹ ਲੀਡਰ ਹੈ ਜਿਹੜੇ ਆਲਰੇਡੀ ਵਿਕੇ ਹੋਏ ਲੀਡਰ ਹੈ। ਤੇ ਮੇਰੀ ਬੇਨਤੀ ਉਹਨਾਂ ਬੰਦਿਆਂ ਨੂੰ ਹੈ ਵੀ ਆਪਦੇ ਨੌਜਵਾਨ ਪੁੱਤ ਬਚਾ ਕੇ ਰੱਖਿਓ, ਇਹਦੇ ਚੋਂ ਨਿਕਲਣਾ ਕੁਝ ਵੀ ਨਹੀਂਗਾ, ਇਹਦੇ ਚੋਂ ਕੁਝ ਵੀ ਨਹੀਂ ਨਿਕਲਣਾ। ਤੁਹਾਡੇ ਤੁਹਾਡੇ ਹੀ ਜਵਾਕਾਂ ਨੂੰ ਮੂਹਰੇ ਲਾ ਕੇ ਇਹ ਬੰਦੇ ਆ ਜਿਹੜੇ ਸੰਘਰਸ਼ ਲੜਨਗੇ, ਤੁਹਾਡੇ ਹੀ ਜਵਾਕਾਂ ਦੀਆਂ ਲਾਸ਼ਾਂ ਤੇ ਇਹ ਬੰਦੇ ਆ ਜਿਹੜੇ ਮੁੜ ਕੇ ਉੱਥੇ ਰਾਜਨੀਤੀ ਕਰਨਗੇ, ਤੁਹਾਡੇ ਹੀ ਜਵਾਕਾਂ ਦੀਆਂ ਲਾਸ਼ਾਂ ਤੇ ਫਿਰ ਜਿਹੜਾ ਹੈਗਾ ਉੱਥੇ ਇਹ ਲੋਕ ਉਹਨਾਂ ਸਰਕਾਰਾਂ ਨੂੰ ਦੁਹਾਈਆਂ ਪਾਉਣਗੇ ਵੀ ਸਾਡੇ ਇਹਨਾਂ ਬੰਦਿਆਂ ਨੂੰ ਜਾਂ ਤਾਂ ਇਹਨਾਂ ਨੂੰ ਮਾਲੀ ਸਹਾਇ ਹਾਲ ਜਿਹੜੀ ਸਹਾਇਤਾ ਦਿੱਤੀ ਜਾਵੇ। ਕਿਉਂ ਮਾਲੀ ਸਹਾਇਤਾ ਸਰਕਾਰ ਕਿਉਂ ਦੇਵੇ ਬਈ ਜਿਹਦੇ ਨਾਲ ਥੋੜੀ ਲੜਾਈ ਹੈ? ਕਦੇ ਕਦੇ ਜਿਹਦੇ ਨਾਲ ਸਾਡੀ ਲੜਾਈ ਹੈ, ਕਦੇ ਦੁਸ਼ਮਣ ਧਿਰ ਹੈ ਜਿਹੜੀ ਸਾਡੀ, ਜੇ ਅਸੀਂ ਉਹਨੂੰ ਦੁਸ਼ਮਣ ਹੀ ਮੰਨਦੇ ਹਾਂ, ਦੁਸ਼ਮਣ ਧਿਰ ਕਦੇ ਸਹਾਇਤਾ ਕਰਦੀ ਹੁੰਦੀ ਹੈ ਵੀ ਤੁਹਾਡਾ ਬੰਦਾ ਮਰ ਗਿਆ ਤੇ ਅਸੀਂ ਤੁਹਾਡੀ ਸਹਾਇਤਾ ਕਰਦੇ ਹਾਂ? ਅਸੀਂ ਪਹਿਲਾਂ ਸਾਰਾ ਕੁਝ ਰਿਜ਼ਲਟ ਇਹਨਾਂ ਦਾ ਵੇਖ ਚੁੱਕੇ ਹਾਂ। ਇਹਨਾਂ ਦਾ ਲਖੀਮਪੁਰ ਖੀਰੀ ਵਾਲਾ ਸੀਨ ਵੀ ਆਪਾਂ ਦੇਖ ਚੁੱਕੇ ਹਾਂ। ਇਹਨਾਂ ਦਾ ਆਪਾਂ ਸ਼ੰਭੂ ਦੇ ਵਿੱਚ ਜਿਹੜਾ ਹੋਇਆ, ਉਹ ਨੌਜਵਾਨ ਮੁੰਡਾ ਜਿਹੜਾ ਜਿਹਦੀ ਡੈਥ ਹੋਈ, ਉਹ ਸੀਨ ਵੀ ਆਪਾਂ ਇਹਦਾ ਦੇਖ ਚੁੱਕੇ ਹਾਂ। ਇਹਨਾਂ ਦਾ ਇਹਨਾਂ ਪਿੱਛੇ ਜਿਹੜੇ ਲੱਗ ਕੇ ਕਲਾਕਾਰ ਉੱਠੇ, ਜਿਹੜੇ ਕੰਵਰ ਗਰੇਵਾਲ ਵਰਗੇ, ਉਹ ਆਪਦੀਆਂ ਤਰੀਕਾਂ ਵਿਚਾਰੇ ਆਪ ਭੁਗਤਦੇ ਫਿਰਦੇ ਆ। ਜਿਹੜੇ ਜਸ ਬਾਜਵੇ ਵਰਗੇ, ਉਹਨਾਂ ਦੀਆਂ ਤਰੀਕਾਂ ਤੇ ਇਹ ਇਹ ਜਿਹੜੀਆਂ ਜਥੇਬੰਦੀਆਂ ਜੀਆਂ ਤੇ ਇਹਨਾਂ ਦੇ ਜਿਹੜੇ ਲੀਡਰ ਜੇ ਆ, ਇਹ ਕਦੇ ਉਹਨਾਂ ਦੇ ਨਾਲ ਨਹੀਂ ਮੁੜ ਕੇ ਖੜੇ। ਅਗਲੀ ਗੱਲ ਆ ਜਾਂਦੀ ਹੈ ਨੌ ਜਿਹੜੀ ਇਹ ਕਹਿੰਦੇ ਆ ਵੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਾਹਦਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ? ਕੱਲਾ ਕਿਸਾਨ ਏਕਤਾ ਜਿੰਦਾਬਾਦ ਕਹਿਣ, ਉਹ ਵੀ ਕਿਸਾਨ ਏਕਤਾ ਜਿੰਦਾਬਾਦ ਨਹੀਂ, ਕੱਲੇ ਲੀਡਰ ਏਕਤਾ ਜਿੰਦਾਬਾਦ।
ਮਜ਼ਦੂਰ ਤਾਂ ਅੱਜ ਦੇ ਟਾਈਮ 'ਚ ਉੱਥੇ ਹੋਇਆ ਖੜਾ ਵੀ ਮਜ਼ਦੂਰ ਕੋਲੇ ਤਾਂ ਕੋਈ ਕੰਮ ਹੀ ਹੈ ਨਹੀਂ। ਮਜ਼ਦੂਰ ਦਾ ਤਾਂ ਪਹਿਲਾਂ ਹੀ ਇਹ ਗੁਰੂ ਘਰਾਂ 'ਚ ਬੁਲਾ ਦਿੰਦੇ ਵੀ ਇੰਨੇ ਇੰਨੇ ਅਸੀਂ ਝੋਨੇ ਦੀ ਲਵਾਈ ਦੇਵਾਂਗੇ, ਜੇ ਤਾਂ ਇੰਨੇ ਮਨਜ਼ੂਰ ਆ ਤਾਂ ਠੀਕ ਹੈ, ਪਾਸਿਓਂ ਅਸੀਂ ਲੇਬਰ ਆਉਣ ਨਹੀਂ ਦੇਣੀ, ਅਸੀਂ ਐਂ ਕਰ ਦਾਂਗੇ, ਅਸੀਂ ਜਿਉਂ ਕਰ ਦਾਂਗੇ, ਤੇ ਨਹੀਂ ਤਾਂ ਭਈਆਂ ਨੂੰ। ਇਹ ਉਹ ਬੰਦੇ ਐ ਸਭ ਤੋਂ ਵੱਡੇ ਦੋਖੀ। ਜੇ ਇਹ ਕਿਸਾਨ ਲੀਡਰ ਅਸਲ ਹੁੰਦੇ, ਜੇ ਇਹ ਕਿਸਾਨ ਲੀਡਰ ਅਸਲੇ ਦੇ ਹੁੰਦੇ ਤਾਂ ਇਹਨਾਂ ਨੇ ਕਦੇ ਆ ਯੂਪੀ ਬਿਹਾਰ ਨੂੰ ਪੈਰ ਨਹੀਂ ਸੀ ਰੱਖਣ ਦੇਣਾ ਪੰਜਾਬ ਦੇ ਵਿੱਚ। ਇਹ ਕਿਸਾਨ ਲੀਡਰ ਕੋਲੇ ਇੱਕ ਕੰਮ ਹੈ ਸਿਰਫ, ਇਹਨਾਂ ਲੀਡਰਸ਼ਿਪ ਕੋਲੇ ਇੱਕ, ਇਹਨਾਂ ਨੂੰ ਜਾਂ ਤਾਂ ਇਹਨਾਂ ਨੂੰ ਦਰੀਆਂ ਵਿਛਾ ਕੇ ਲੋਕਾਂ ਤੋਂ ਪੈਸੇ ਲੈ ਕੇ ਇਹਨਾਂ ਨੂੰ ਦਰੀਆਂ ਵਿਛਾਉਣੀਆਂ ਆਉਂਦੀਆਂ, ਤੇ ਜੇ ਕਿਸੇ ਲੀਡਰ ਨੂੰ ਬਾਹਲੀ ਖੁਰਕ ਹੋਈ ਆ ਮੇਰਾ ਲਾਈਵ ਸੁਣ ਕੇ, ਮੇਰਾ ਲਾਈਵ ਐਂ ਪਿਆ ਰਹੂਗਾ। ਹਾਲਾਂਕਿ ਮੈਂ ਬਹੁਤ ਸਾਰੇ ਲਾਈਵ ਹੁੰਦੇ ਆ, ਮੈਂ ਆਪਦੇ ਲਾਈਵ ਨੂੰ ਸਿਰਫ ਉਦੋਂ ਤੱਕ ਰੱਖਦਾ ਜਦੋਂ ਤੱਕ ਮੈਂ ਗੱਲ ਕਰਦਾ ਹੁੰਦਾ, ਉਦੋਂ ਬਾਅਦ ਮੈਂ ਡਿਲੀਟ ਮਾਰ ਦਿੰਦਾ, ਪਰ ਇਹ ਲਾਈਵ ਮੇਰਾ ਐਂ ਪਿਆ ਰਹੂਗਾ। ਜੇ ਕਿਸੇ ਕਿਸਾਨ ਲੀਡਰ ਨੂੰ ਬਾਹਲੀ ਖੁਰਕ ਹੁੰਦੀ ਹੋਵੇ ਵੀ ਮੈਂ ਝੂਠ ਬੋਲਿਆ, ਉਹਦੇ ਮੂਹਰੇ ਮੈਂ ਕੱਲੇ ਕੱਲੇ ਸਬੂਤ ਰੱਖੂੰਗਾ, ਚਾਹੇ ਉਹ ਜਥੇਬੰਦੀਆਂ ਇਹਨਾਂ ਦੀਆਂ ਬੱਤੀ ਹੈ, ਬੱਤੀ ਦੀਆਂ ਬੱਤੀ ਜਥੇਬੰਦੀਆਂ ਇਹਨਾਂ ਦੀਆਂ ਜਿਹੜੀਆਂ ਸਾਰੀਆਂ ਦੀਆਂ ਸਾਰੇ ਲੀਡਰ ਇਹਨਾਂ ਦੇ ਵਿਕਾਊ ਹੈ। ਇਹਨਾਂ ਦੀਆਂ ਦਰੀਆਂ ਜਿਹੜੀਆਂ ਉਹ ਜਾਂ ਤਾਂ ਪੈਸੇ ਲੈ ਕੇ ਵਿਛਦੀਆਂ ਤੇ ਪੈਸੇ ਲੈ ਕੇ ਹੀ ਉੱਠਦੀਆਂ। ਆਮ ਕਿਸੇ ਘਰਾਂ ਦੇ ਧੀਆਂ ਪੁੱਤਾਂ ਦਾ, ਆਮ ਕਿਸੇ ਪਰਿਵਾਰਾਂ ਦਾ, ਆਮ ਕਿਸੇ ਕਿਸਾਨਾਂ ਦਾ ਇਹਨਾਂ ਦੇ ਇਤਿਹਾਸ 'ਚ ਪਿਆ ਅੱਜ ਤੱਕ ਇਹਨਾਂ ਨੇ ਕਦੇ ਕਿਸੇ ਦਾ ਕੁਝ ਨਹੀਂ ਸਵਾਰਿਆ। ਤੇ ਜਿਹੜੇ ਲੀਡਰ ਦੇ ਮੈਂ ਫੇਰ ਕਹਿਣਾ ਬਾਹਲੀ ਖੁਰਕ ਉੱਠਦੀ ਹੋਵੇ ਤੇ ਮੇਰਾ ਨੰਬਰ ਵੀ ਮੇਰੇ ਪੇਜ ਤੇ ਹੀ ਪਿਆ, ਮੈਨੂੰ ਫੋਨ ਕਰ ਲਵੇ, ਜਿੱਥੇ ਮਰਜ਼ੀ ਸੱਦ ਲਵੇ, ਧੌਣ ਲਾ ਦੇ ਮੇਰੀ, ਮੈਨੂੰ ਕੋਈ ਦੁੱਖ ਨਹੀਂ। ਸੰਗਤ ਮੇਰੀ ਧੌਣ ਲਾ ਦੇ, ਮੈਨੂੰ ਕੋਈ ਦੁੱਖ ਨਹੀਂ ਵੀ ਤੂੰ ਝੂਠ ਬੋਲਦਾ ਸੀ। ਮੈਂ ਆਪਦੇ ਪਰਿਵਾਰ ਨੂੰ ਲਿਖ ਕੇ ਦੇ ਦੂੰਗਾ ਵੀ ਜੇ ਸੰਗਤ ਨੂੰ ਇਹ ਮਨਜ਼ੂਰ ਸੀ ਵੀ ਇਹ ਮੇਰਾ ਕਿਤੇ ਮੇਰੀਆਂ ਗੱਲਾਂ 'ਚ ਇਹਨਾਂ ਨੂੰ ਝੂਠ ਲੱਗਿਆ ਤੇ ਇਹਨਾਂ ਨੇ ਮੇਰੀ ਧੌਣ ਲਾਤੀ, ਤਾਂ ਇਹਨਾਂ ਤੇ ਕੋਈ ਕੇਸ ਨਹੀਂ, ਕੋਈ ਐਫ ਆਈ ਆਰ ਨਹੀਂ, ਕੋਈ ਮੇਰੀ ਲਾਸ਼ ਨਹੀਂ ਕਿਸੇ ਪਾਸੇ ਰੱਖਣੀ, ਕੋਈ ਇਨਸਾਫ ਨਹੀਂ ਮੰਗਣਾ। ਇਹੀ ਇਨਸਾਫ ਵਧੀਆ ਇਨਸਾਫ ਹੈ। ਜੇ ਮੈਂ ਸੱਚ ਬੋਲਾਂ ਤਾਂ ਉਹ ਇਨਸਾਫ ਹੀ ਹੈ। ਸਪਰੇਆਂ ਵਾਲਿਆਂ ਤੋਂ ਇਹਨਾਂ ਨੇ ਪੈਸੇ ਲੈਣੇ ਆ, ਰੇਹਾਂ ਵਾਲਿਆਂ ਤੋਂ ਇਹਨਾਂ ਨੇ ਪੈਸੇ ਲੈਣੇ ਆ, ਆੜ੍ਹਤੀਆਂ ਤੋਂ ਇਹਨਾਂ ਨੇ ਪੈਸੇ ਲੈਣੇ ਆ, ਸ਼ੈਲਰਾਂ ਵਾਲਿਆਂ ਤੋਂ ਇਹਨਾਂ ਨੇ ਪੈਸੇ ਲੈਣੇ ਆ, ਬਿਜਲੀ ਵਾਲਿਆਂ ਤੋਂ ਇਹਨਾਂ ਨੇ ਪੈਸੇ ਲੈਣੇ ਆ, ਹੋਰ ਕੰਮਾਂ ਕਾਰਾਂ ਵਾਲਿਆਂ ਤੋਂ ਇਹਨਾਂ ਨੇ ਪੈਸੇ ਲੈਣੇ ਆ, ਡਾਕਟਰਾਂ ਤੋਂ ਇਹਨਾਂ ਨੇ ਪੈਸੇ ਲੈਣੇ ਆ। ਕਿਹੜਾ ਕਿਹੜਾ ਇਹੋ ਜਿਹਾ ਮਹਿਕਮਾ ਜਿੱਥੋਂ ਇਹਨਾਂ ਨੇ ਦਰੀ ਵਿਛਾ ਕੇ ਪੈਸੇ ਨਹੀਂ ਇਕੱਠੇ ਕਰਨੇ? ਤੰਗ ਕੀਤਾ ਵਾ ਆਮ ਲੋਕਾਂ ਨੂੰ। ਆ ਇੱਥੇ ਸ਼ੰਭੂ ਬੈਰੀਅਰ ਤੇ ਇਹਨਾਂ ਨੇ ਜਿਹੜੇ ਹੈਗੇ ਟਰੈਕਟਰ ਟਰਾਲੀਆਂ ਜੀਆਂ ਖਿਲਾਰੀਆਂ ਧਰਨਾ ਲਾਇਆ ਹੋਇਆ। ਸਾਨੂੰ ਪਤਾ ਜਿੰਨੇ ਆ ਫਰਵਰੀ ਤੋਂ ਤੇਰਾਂ ਫਰਵਰੀ ਤੋਂ ਇਹਨਾਂ ਨੇ ਲਾਇਆ। ਸਾਨੂੰ ਪਤਾ ਜਿੰਨੇ ਆਮ ਲੋਕ, ਚਾਹੇ ਉਹ ਟਰੱਕਾਂ ਵਾਲੇ ਹੋਣ ਕਿੰਨੇ ਤੰਗ ਹੁੰਦੇ ਆ, ਤੇ ਚਾਹੇ ਉਹ ਬਿਜ਼ਨਸਮੈਨ ਹੋਣ ਕਿੰਨੇ ਤੰਗ ਹੋਈ ਜਾਂਦੇ ਆ। ਉਹ ਸਾਰੇ ਦਾ ਸਾਰਾ ਜਿਨ੍ਹਾਂ ਨੇ ਰਾਜਪੁਰਾ ਹੋ ਕੇ ਸਿੱਧਾ ਦਿੱਲੀ ਨੂੰ ਲੰਘਣਾ ਸੀ, ਉਹ ਸਾਰੇ ਦਾ ਸਾਰਾ ਟ੍ਰੈਫਿਕ ਜਿਹੜਾ ਪਹਿਲਾਂ ਜੀਰਕਪੁਰ ਆਉਂਦਾ, ਜੀਰਕਪੁਰ ਤੋਂ ਮੁੜ ਕੇ ਵਾਇਆ ਇੱਧਰ ਨੂੰ ਡੇਰਾ ਬੱਸੀ ਨੂੰ ਹੋ ਕੇ, ਵਾਇਆ ਲਾਲੜੂ ਨੂੰ ਹੋ ਕੇ ਤੇ ਫੇਰ ਅੰਬਾਲੇ ਨੂੰ ਜਾਂਦਾ ਉਹ। ਸੋ ਇਹਨਾਂ ਬੰਦਿਆਂ ਨੇ ਆਮ ਬੰਦਿਆਂ ਨੂੰ, ਆਮ ਜਿਹੜੇ ਜਿਹੜੇ ਸ਼ਹਿਰੀ ਲੋਕ ਆ ਉਹਨਾਂ ਨੂੰ ਜਾਂ ਪੇਂਡੂ ਲੋਕ ਆ ਉਹਨਾਂ ਨੂੰ ਇੰਨਾ ਤੰਗ ਕੀਤਾ ਹੋਇਆ, ਇੰਨਾ ਇਹਨਾਂ ਨੇ ਟਿੰਡੀ ਵਾਲੇ ਬੀ ਤੇ ਚੜਾ ਕੇ ਰੱਖਿਆ ਹੋਇਆ, ਤੇ ਇਹਨਾਂ ਦੇ ਪੱਲੇ ਵੀ ਕੱਖ ਨਹੀਂਗਾ, ਕੋਈ ਪ੍ਰਾਪਤੀ ਵੀ ਹੈ ਨਹੀਂ। ਪਹਿਲਾਂ ਅਸੀਂ ਲੜੇ ਆ ਇਹਨਾਂ ਨਾਲ, ਪੂਰਾ ਇਹਨਾਂ ਨਾਲ ਖੜੇ ਆ ਅਸੀਂ, ਇਹਨਾਂ ਦੇ ਨਾਲ ਲੜੇ ਅਸੀਂ, ਸਰਕਾਰਾਂ ਨਾਲ ਖੜੇ ਅਸੀਂ ਕਿਸਾਨਾਂ ਨਾਲ। ਜਦੋਂ ਦਿੱਲੀ ਧਰਨਾ ਚੱਲਦਾ ਸੀ ਡੇਢ ਸਾਲ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ, ਉਹ ਚੋਂ ਪ੍ਰਾਪਤੀ ਕੀ ਹੋਈ ਹੈ? ਕੁਝ ਵੀ ਨਹੀਂ। ਉਹ ਤਾਂ ਹਜੇ ਬਿੱਲ ਜਿਨ੍ਹਾਂ ਨੂੰ ਇਹ ਕਹੀ ਜਾਂਦੇ ਵੀ ਅਸੀਂ ਐਂ ਕਰਤਾ ਜਿਉਂ ਕਰਤਾ, ਉਹ ਬਿੱਲ ਤਾਂ ਹਜੇ ਇੰਟਰੋਡਿਊਸ ਹੀ ਹੋਏ ਸੀ, ਉਹ ਲਾਗੂ ਤਾਂ ਹਜੇ ਹੋਏ ਹੀ ਨਹੀਂ ਸੀ। ਸੋ ਨਾ ਇਹਨਾਂ ਨੂੰ ਉਹਨਾਂ ਮਸਲਿਆਂ ਦੀ ਸਮਝ ਹੈ, ਜੇ ਹੋਈ ਤਾਂ ਇਹ ਉਹਨਾਂ ਮਸਲਿਆਂ ਤੇ ਸਿਰਫ ਸਰਕਾਰਾਂ ਦੀ ਇਹ ਮੋਢੇ ਨਾਲ ਮੋਢਾ ਲਾ ਕੇ ਖੜੇ, ਆਮ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੀ ਆ ਇਹ ਲੀਡਰਸ਼ਿਪ। ਇਹ ਲੀਡਰਸ਼ਿਪ ਕੱਲ ਵੀ ਵਿਕਾਊ ਸੀ, ਇਹ ਲੀਡਰਸ਼ਿਪ ਅੱਜ ਵੀ ਵਿਕਾਊ ਹੈ। ਮੈਂ ਲਿਖ ਕੇ ਦੇ ਦਿੰਦਾ, ਜੇ ਇਹ ਇਹ ਡੱਲੇਵਾਲ ਦਾ ਵਾਲ ਵੀ ਵਿੰਗਾ ਹੋ ਜੇ ਕਿਤੇ, ਪਰ ਹੋਰ ਬੰਦੇ ਜਿਹੜੇ ਨੌਜਵਾਨ ਨੇ ਬਹੁਤ ਮਰਵਾ ਦੇਣੇ ਆ ਇਹਦੇ 'ਚ। ਜੇ ਅਸੀਂ ਇਸ ਗੱਲ ਨੂੰ ਨਾ ਸਮਝੇ, ਇਹਨੇ ਹੋਰ ਨੌਜਵਾਨ ਇਹਨਾਂ ਬੰਦੇ ਨੇ ਬਹੁਤ ਮਰਵਾ ਦੇਣੇ ਆ। ਜਿਹਦਾ ਵਾਲ ਵੀ ਵਿੰਗਾ ਹੋ ਜੇ, ਮੈਂ ਲਿਖ ਕੇ ਦੇ ਦਿੰਦਾ। ਮੇਰੀ ਇਹ ਇਹ ਇਹਦੀ ਪਝੱਤਰ ਸਾਲ ਉਮਰ ਹੈ ਤੇ ਮੈਂ ਚਾਲੀ ਕੁ ਪਲੱਸ ਹੈ, ਜੇ ਇਹਨੂੰ ਕੁਝ ਹੋ ਗਿਆ ਤੇ ਮੈਨੂੰ ਨਾਲ ਹੀ ਮਾਰ ਦਿਓ। ਇਸ ਸੰਘਰਸ਼ ਦੇ ਵਿੱਚ, ਇਸ ਸੰਘਰਸ਼ ਦਾ ਕਾਰਨ ਇਸ ਬੰਦੇ ਨੂੰ ਕੁਝ ਹੋ ਜੇ, ਮੈਂ ਕਹਿਣਾ ਮੈਨੂੰ ਨਾਲ ਹੀ ਸੰਗਤ ਮੈਨੂੰ ਵੀ ਨਾਲ ਹੀ ਨਿਬੇੜ ਦਿਓ, ਪਰ ਇਹਨੂੰ ਕੁਝ ਨਹੀਂ ਹੋਣਾ। ਇਹਦੀ ਥਾਂ ਤੇ ਜਿਹੜਾ ਬੰਦਾ ਅੱਜ ਖੜਾ ਹੈ ਭੁੱਖ ਹੜਤਾਲ ਰੱਖੀ, ਉਹਨੂੰ ਵੀ ਕੁਝ ਨਹੀਂ ਹੋਣਾ, ਕਿਉਂਕਿ ਇਹ ਜਿਹੜੇ ਡਰਾਮੇ ਐ ਇਹ ਬਹੁਤ ਪੁਰਾਣੇ ਹੋ ਚੁੱਕੇ ਆ। ਸਰਕਾਰ ਇਹਨਾਂ ਗੱਲਾਂ ਨੂੰ ਸਮਝਦੀ ਹੈ ਤੇ ਸਰਕਾਰ ਨਾਲ ਤਾਂ ਮਿਲ ਕੇ ਕੀਤੇ ਜਾਂਦੇ ਇਹ। ਕਈ ਸਾਡੇ ਬੰਦਿਆਂ ਨੇ ਜੇਲ੍ਹਾਂ 'ਚ ਵੀ ਰੱਖੇ ਐ, ਡਰਾਮੇ ਕੀਤੇ ਐ, ਕੋਈ ਉਹਨਾਂ ਨੇ ਸ਼ਹਾਦਤ ਦਿੱਤੀ ਨਾ। ਕਈ ਬੰਦਿਆਂ ਨੇ ਉਹ ਜੇਲ੍ਹਾਂ ਤੋਂ ਬਾਹਰ ਵੀ ਡਰਾਮੇ ਕੀਤੇ, ਕਿਸੇ ਦੀ ਸ਼ਹਾਦਤ ਹੋਈ ਨਾ। ਜਿਹਦੀ ਹੋਣੀ ਹੁੰਦੀ ਆ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਆਹ ਹੋ ਗਈ। ਉਹ ਤਾਂ ਹੋਏ ਤੋਂ ਬਾਅਦ ਵੀ ਐਂ ਪੁੱਛਦੇ ਹੁੰਦੇ ਆ ਲੋਕ, ਹਜੇ ਤੱਕ ਬਾਈ ਦੀਪ ਦਾ ਸਾਨੂੰ ਲੋਕ ਪੁੱਛੀ ਜਾਂਦੇ ਆ ਵੀ ਯਾਰ ਉਹ ਰੀਨਾ ਨੇ ਮਰਵਾਤਾ ਸੀ ਕਿ ਉਹ ਕਿਸੇ ਹੋਰ ਬੰਦੇ ਨੇ ਮਰਵਾਤਾ ਕਿ ਕਿਹਨੇ ਮਰਵਾਤਾ। ਜਾਂ ਸਿੱਧੂ ਮੂਸੇ ਵਾਲੇ ਨੂੰ ਦੇਖ ਲਓ, ਜਿਨ੍ਹਾਂ ਦੇ ਨਾਲ ਕੁਝ ਹੋਣਾ ਹੁੰਦਾ ਉਹਨਾਂ ਉਹਨਾਂ ਦੀ ਤਾਂ ਪਹੇਲੀ ਬਣ ਕੇ ਰਹਿ ਜਾਂਦੀ ਹੈ, ਇੱਕ ਇੱਕ ਸਟੋਰੀ, ਇੱਕ ਗੁੰਝਲਦਾਰ ਕਹਾਣੀ ਬਣ ਕੇ ਰਹਿ ਜਾਂਦੀ ਹੈ, ਉਹਨਾਂ ਦਾ ਤਾਂ ਪਤਾ ਵੀ ਨਹੀਂ ਲੱਗਦਾ।
ਇੱਕੋ ਇੱਕ ਬੰਦਾ ਸੀ ਠੀਕਰੀਵਾਲ ਸਾਹਿਬ, ਜਿਨ੍ਹਾਂ ਨੇ ਭੁੱਖ ਹੜਤਾਲ ਰੱਖੀ ਤੇ ਚੌਂਹਠਵੇਂ ਦਿਨ ਉਹਨਾਂ ਦੀ ਜਿਹੜੀ ਹੈ ਸ਼ਹਾਦਤ, ਮਤਲਬ ਉਹਨਾਂ ਨੂੰ ਦੇਣੀ ਪਈ ਸੀ, ਉਹਨਾਂ ਦੀ ਸ਼ਹੀਦੀ ਹੋ ਗਈ ਸੀਗੀ। ਤੇ ਉਹ ਸ਼ਹੀਦੀ ਨੂੰ ਵੀ ਆ ਜਿਹੜੇ ਕਾਮਰੇਡ ਹੈ ਆ ਭਗਵੰਤ ਮਾਨ ਵਰਗੇ, ਇਹਨਾਂ ਨੇ ਬਦਲਤਾ। ਸੋ ਇਹ ਸਾਰਾ ਜਿਹੜਾ ਹੈਗਾ ਸਿਸਟਮ, ਮੈਂ ਫੇਰ ਤੋਂ ਇੱਕ ਵਾਰੀ ਬੇਨਤੀ ਕਰਦਾ, ਮੇਰੀ ਗੱਲ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ, ਆਮ ਲੋਕਾਂ ਤੱਕ ਮੇਰੀ ਬੇਨਤੀ ਹੈ ਵੀ ਤੁਸੀਂ ਇੰਨੇ ਇਮੋਸ਼ਨਲ ਤੇ ਇੰਨੇ ਭਾਵੁਕ ਨਾ ਹੋ ਜਾਓ। ਇਹਨਾਂ ਲੀਡਰਾਂ ਨੂੰ ਨਾ ਕਦੇ ਕੁਝ ਹੋਇਆ ਨਾ ਹੋਣਾ। ਇਹਨਾਂ ਨੇ ਆਮ ਪੇਂਡੂ ਸ਼ਹਿਰੀ ਸਾਰੇ ਤੰਗ ਕੀਤੇ ਤੇ ਕਰਨੇ ਆ। ਜਦੋਂ ਕਿਤੇ ਖੜਨ ਦਾ ਮੌਕਾ ਸੀਗਾ ਉਦੋਂ ਇਹ ਪਿੱਠ ਵਿਖਾ ਕੇ ਭੱਜੇ ਆ। ਜਦੋਂ ਬਾਈ ਦੀਪ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਬੰਦਿਆਂ ਵਾਂਗੂ ਟਿਕ ਕੇ ਬੈਠੇ ਰਹੋ ਇੱਥੇ, ਨਹੀਂ ਤੁਹਾਨੂੰ ਦੁਬਾਰੇ ਆਉਣਾ ਪਊਗਾ, ਤੇ ਸਾਲ ਦੇ ਪਹਿਲਾਂ ਪਹਿਲਾਂ ਉੱਥੇ ਜਾ ਕੇ ਪੂਛ ਚੱਕ ਲਈ ਦੁਬਾਰੇ ਫੇਰ ਇਹਨਾਂ ਨੇ। ਸੋ ਇਹਨਾਂ ਨੂੰ ਕੁਝ ਨਹੀਂ ਹੋਣਾ ਗਿਆ ਇਹਨਾਂ ਚੋਂ ਕਿਸੇ ਨੂੰ। ਜਾਂ ਤਾਂ ਇਹਨਾਂ ਦੇ ਹੱਕ 'ਚ ਬਾਹਲਾ ਉਹ ਬੋਲਣਗੇ ਵੀ ਹਮਾਰੇ ਜੀ ਇੰਨੇ ਕਿਸਾਨ ਦੁਖੀ ਹੋ ਰਹੇ ਆ ਫਲਾਨਾ ਧੀਕੜਾ, ਜਿਨ੍ਹਾਂ ਨੇ ਵੋਟਾਂ ਲੈਣੀਆਂ ਹੋਊਗਾ। ਸਾਨੂੰ ਤਾਂ ਕੋਈ ਚੱਕਰ ਨਹੀਂ, ਵੋਟਾਂ ਅਸੀਂ ਵੀ ਮੰਗਦੇ ਆਂ। ਮੈਂ ਵੋਟਾਂ ਮੰਗੀਆਂ, ਜ਼ਰੂਰ ਮੰਗੀਆਂ। ਕਿਹਦੀ ਖਾਤਰ ਮੰਗੀਆਂ? ਮੈਂ ਉਸੇ ਖਾਤਰ ਮੰਗੀਆਂ ਜਿਨ੍ਹਾਂ ਨੂੰ ਬਾਈ ਦੀਪ ਸਿੱਧੂ ਕਹਿ ਗਿਆ ਜਾਂਦਾ ਜਾਂਦਾ ਵੀ ਸਾਡੀ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ। ਤੇ ਮੈਂ ਉੱਥੇ ਵੀ ਵੋਟਾਂ ਜੇ ਮੰਗੂੰਗਾ ਵੀ ਗਾਂਹ ਨੂੰ ਤਾਂ ਮੈਂ ਇਹੀ ਕਹਿ ਕੇ ਮੰਗੂੰਗਾ, ਸੱਚ ਸੱਚੀ ਗੱਲ ਹੀ ਕਹਿ ਕੇ ਮੰਗੂੰਗਾ। ਮੈਂ ਇੱਥੋਂ ਆਹ ਨਹੀਂ ਹੋਣੇ ਮੈਥੋਂ, ਡਰਾਮੇ ਜਿਹੇ ਨਹੀਂ ਹੋਣੇ ਮੈਥੋਂ ਜਿਵੇਂ ਇਹ ਕਰਦੇ ਆ। ਸੋ ਮੈਂ ਫੇਰ ਕਹਿ ਦਿਆਂ, ਇਹਨਾਂ ਡਰਾਮਿਆਂ 'ਚ ਨੌਜਵਾਨਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਮਾਵਾਂ ਨੂੰ ਪੁੱਤ ਪਾਲ ਕੇ ਬਰਾਬਰ ਦਾ ਕਰਨ ਤੇ ਵੀਹ ਸਾਲ ਲੱਗ ਜਾਂਦੇ ਆ, ਤੇ ਜਦੋਂ ਵੀਹਾਂ ਸਾਲਾਂ ਦਾ ਕੋਈ ਨੌਜਵਾਨ ਪੁੱਤ ਤੁਰ ਜਾਂਦਾ ਤੇ ਉਦੋਂ ਬਾਅਦ ਉਹਨਾਂ ਮਾਂ ਪਿਓ 'ਚ ਕੰਪੈਸਿਟੀ ਨਹੀਂ ਹੁੰਦੀ ਇਸ ਚੀਜ਼ ਦੀ ਵੀ ਇੱਕ ਦੁਬਾਰੇ ਫੇਰ ਜੰਮਣ ਤੇ ਫੇਰ ਉਹਨੂੰ ਵੀਹ ਸਾਲਾਂ ਦਾ ਕਰਨ। ਤੇ ਇਹਨਾਂ ਬਜ਼ੁਰਗਾਂ ਨੇ ਜਿਹੜੇ ਤੁਹਾਨੂੰ ਭਾਵੁਕ ਕਰਦੇ ਜਾਂ ਹੋਰ ਹੈ, ਤੇ ਉਦੋਂ ਨੂੰ ਇਹ ਵੀਹ ਸਾਲਾਂ ਨੂੰ ਇਹਨਾਂ ਦੀ ਰਾਖ ਵੀ ਉੱਡ ਜਾਣੀ ਹੈ। ਇਹਨਾਂ ਦੇ ਪਿੱਛੇ ਪੁੱਛੇ ਨਾ ਲੱਗ ਜਾਓ। ਸੋ ਆਪਦੇ ਦਿਮਾਗ ਤੋਂ ਕੰਮ ਲਓ, ਆਪਦੀ ਸੋਚ ਤੋਂ, ਇਹਨਾਂ ਨੂੰ ਸਵਾਲ ਖੜੇ ਕਰੋ, ਇਹਨਾਂ ਨਾਲ ਗੱਲਬਾਤ ਕਰੋ, ਇਹਨਾਂ ਨੂੰ ਪੁੱਛੋ। ਡੱਲੇਵਾਲ ਸਾਹਿਬ ਦੀ ਹਰੇਕ ਬੰਦਾ ਇਹ ਗੱਲ ਕਹਿੰਦਾ ਵੀ ਉਹ ਬੰਦਾ ਇਮਾਨਦਾਰ ਰਿਹਾ। ਮੈਂ ਵੀ ਕਹਿਣਾ, ਮੈਂ ਵੀ ਇਸ ਗੱਲ ਨੂੰ ਨਹੀਂ ਕਹਿੰਦਾ ਵੀ ਉਹਨੇ ਫਲਾਣੇ ਥਾਂ ਤੇ ਬੇਈਮਾਨੀ ਕੀਤੀ, ਮੈਂ ਵੀ ਮੰਨਦਾ, ਪਰ ਉਹ ਇਮਾਨਦਾਰੀ ਵੀ ਕਿਹੜੇ ਕੰਮ ਦੀ ਜੇ ਆਪ ਇਮਾਨਦਾਰ ਰਿਹਾ। ਤੇ ਇਹਨੂੰ ਪੁੱਛੋ ਡੱਲੇਵਾਲ ਸਾਹਿਬ ਨੂੰ ਵੀ ਤੇਰੀ ਸਾਰੀ ਥੱਲੇ ਟੀਮ ਇਮਾਨਦਾਰ ਰਹੀ? ਜਿਹੜੇ ਤੇਰੇ ਕੋਈ ਜ਼ਿਲ੍ਹਿਆਂ ਦੇ ਪ੍ਰਧਾਨ ਬਣਾਏ, ਕੋਈ ਮੀਤ ਪ੍ਰਧਾਨ ਬਣਾਏ, ਕੋਈ ਹੋਰ ਪ੍ਰਧਾਨ ਪ੍ਰਧੂਨ ਬਣਾਏ, ਜਿਨ੍ਹਾਂ ਨੂੰ ਕੋਈ ਅਹੁਦੇ ਦਿੱਤੇ, ਉਹ ਇਮਾਨਦਾਰ ਹੈ ਜਾਂ ਸੀ ਜਾਂ ਜਾਂ ਰਹਿਣਗੇ?
ਸੋ ਇਹ ਕਿਹਦੀ ਬਣਦੀ ਹੁੰਦੀ ਹੈ ਜ਼ਿੰਮੇਵਾਰੀ? ਆਪਦੀ ਟੀਮ ਦਾ ਜਿਹੜਾ ਹੈਗਾ ਬੈਕਅਪ ਲੈਣਾ ਉਹਨਾਂ ਦਾ, ਇਹ ਵੀ ਇੱਕ ਲੀਡਰ ਦਾ ਕੰਮ ਹੁੰਦਾ। ਤੇ ਇਹਨਾਂ ਦੀ ਆ ਜਿਹੜੇ ਹੈਗੇ ਆ ਆ ਡੱਲੇਵਾਲ ਸਾਹਿਬ ਦੀ ਜਿਹੜੀ ਜਿਹੜੀ ਥੱਲੇ ਵਾਲੀ ਜਿਹੜੀ ਟੀਮ ਜੀ ਹੈ, ਉਹਦੇ ਚੋਂ ਮੈਨੂੰ ਡੱਲੇਵਾਲ ਸਾਹਿਬ ਆਪ ਉਂਗਲ ਖੜੀ ਕਰਕੇ ਕਹਿਣ, ਡੱਲੇਵਾਲ ਸਾਹਿਬ ਕੋਲੇ ਮੇਰਾ ਨੰਬਰ ਵੀ ਹੈ, ਮੈਨੂੰ ਫੋਨ ਵੀ ਕਰਦੇ ਆ, ਮੇਰਾ ਨੰਬਰ ਸੇਵ ਹੈ ਡੱਲੇਵਾਲ ਸਾਹਿਬ ਦੇ ਫੋਨ ਦੇ ਵਿੱਚ, ਮੈਨੂੰ ਫੋਨ ਵੀ ਕਰਦੇ ਆ। ਤੇ ਮੈਨੂੰ ਦੁਬਾਰੇ ਫੋਨ ਕਰਕੇ ਫੇਰ ਪੁੱਛ ਲੈਣ ਡੱਲੇਵਾਲ ਸਾਹਿਬ ਵੀ ਇਹਨਾਂ ਦੀ ਟੀਮ 'ਚ ਇਹੋ ਜਿਹੇ ਬੰਦੇ ਹੈ ਨਹੀਂ ਜਿਹੜੇ ਪੈਸੇ ਲੈ ਕੇ ਦਰੀਆਂ ਵਿਛਾਉਂਦੇ ਆ ਤੇ ਪੈਸੇ ਲੈ ਕੇ ਦਰੀਆਂ ਇਕੱਠੀਆਂ ਕਰ ਲੈਂਦੇ ਆ। ਡੱਲੇਵਾਲ ਸਾਹਿਬ ਦਾ ਨੰਬਰ ਮੇਰੇ ਕੋਲੇ ਸੇਵ ਹੈ, ਡੱਲੇਵਾਲ ਸਾਹਿਬ ਕੋਲੇ ਮੇਰਾ ਨੰਬਰ ਸੇਵ ਹੈ, ਮੈਨੂੰ ਫੋਨ ਕਰ ਲੈਣ, ਮੈਨੂੰ ਬਾਂਹ ਖੜੀ ਕਰਕੇ ਕਹਿ ਦੇਣ, ਉਂਗਲ ਖੜੀ ਕਰਕੇ ਕਹਿ ਦੇਣ ਵੀ ਇਹਨਾਂ ਦੇ ਜਿਹੜੀ ਜਥੇਬੰਦੀ ਆ ਉਹਦੇ 'ਚ ਇਹੋ ਜਿਹਾ ਕੋਈ ਬੰਦਾ ਨਹੀਂ ਵੀ ਜਿਹੜਾ ਪੈਸੇ ਲੈ ਕੇ ਦਰੀਆਂ ਵਿਛਾਉਂਦਾ ਨਹੀਂ ਤੇ ਪੈਸੇ ਲੈਣ ਤੋਂ ਬਾਅਦ ਦਰੀਆਂ ਇਕੱਠੀਆਂ ਨਹੀਂ ਕਰਦਾ। ਸੋ ਆਮ ਘਰਾਂ ਦੇ ਜਿਹੜੇ ਨੌਜਵਾਨ ਆ ਜਿਹੜੇ ਭਾਵੁਕ ਹੋ ਜਾਂਦੇ ਆ, ਮੈਂ ਉਹਨਾਂ ਵਾਸਤੇ ਇਹ ਗੱਲ ਕਰਦਾ ਬਾਈ, ਵੇਖਿਓ ਕਿਸੇ ਦਾ ਕੁਛ ਨਹੀਂ ਜਾਂਦਾ। ਇਹਨਾਂ ਨੇ ਕਹਿ ਦੇਣਾ ਜੀ ਪਿਛਲੇ ਸੱਠ ਸਾਲਾਂ ਤੋਂ ਜੀ, ਪਿਛਲੇ ਪੰਜਾਹ ਸਾਲਾਂ ਤੋਂ ਜੀ, ਪਿਛਲੇ ਸੱਤਰ ਸਾਲਾਂ ਤੋਂ ਜੀ ਜਿਹੜੀ ਹੈਗੀ ਇਹ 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 ਪਾਰਟੀ ਜਾਂ ਇਹ ਬੰਦਾ ਇਹ ਜਿਹੜਾ ਹੈਗਾ ਵੀ ਉਹ ਬੇਦਾਗ ਹੈ, ਐਂ ਤੁਰਿਆ ਆਉਂਦਾ। ਸੋ ਬਚੋ। ਅੱਜ ਮੈਨੂੰ ਬਹੁਤ ਦੁੱਖ ਹੈ ਜਿਹੜਾ ਉਹ ਸ਼ੰਭੂ ਬਾਰਡਰ ਤੇ ਇਕੱਲਾ ਇਕੱਲਾ ਮੁੰਡਾ ਸੀਗਾ, ਉਹ ਮੁੜ ਕੇ ਕਿਸੇ ਨੇ ਕਿਸੇ ਨੂੰ ਕੋਈ ਨਹੀਂ ਪੁੱਛਦਾ। ਮੈਂ ਕਿਸੇ ਨੂੰ ਨੈਗੇਟਿਵ ਨਹੀਂ ਕਰਦਾ, ਮੈਂ ਢਹਿੰਦੀ ਕਲਾ ਵਾਲੀਆਂ ਗੱਲਾਂ ਨਹੀਂ ਕਰਦਾ। ਜੇ ਕਰਨੀ ਹੈ ਲੜਾਈ ਲੜਨੀ ਹੈ ਆਪਦੇ ਲੀਡਰਾਂ ਨੂੰ, ਜਿਵੇਂ ਜਿਵੇਂ ਸਾਡੇ ਆ ਸਿਆਸਤਦਾਨ ਲੀਡਰ ਹੈ, ਜਿਵੇਂ ਉਹਨਾਂ ਨੂੰ ਸਿੱਧੀ ਉਂਗਲ ਖੜੀ ਕਰਕੇ ਅਸੀਂ ਸਵਾਲ ਪੁੱਛਦੇ ਹਾਂ, ਇਹਨਾਂ ਨੂੰ ਵੀ ਸਿੱਧੀ ਉਂਗਲ ਖੜੀ ਕਰਕੇ ਸਵਾਲ ਪੁੱਛੋ। ਅੱਛਾ, ਇਹੋ ਜਿਹਾ ਮੈਂ ਡੱਲੇਵਾਲ ਸਾਹਿਬ ਨੂੰ ਇੱਕ ਸਵਾਲ ਪੁੱਛਦਾ ਵੀ ਤੁਸੀਂ ਇੰਨੇ ਲੰਮੇ ਟਾਈਮ ਤੋਂ ਪ੍ਰਧਾਨਗੀ ਕਰਦੇ ਹੋਣੇ ਆਪਦੀ ਪਾਰਟੀ ਦੀ, ਤੁਹਾਡੇ ਤੋਂ ਇਹੋ ਜਿਹਾ ਇੱਕ ਵੀ ਲੀਡਰ ਨਹੀਂ ਪੈਦਾ ਹੋਇਆ ਯੰਗ ਵੀ ਜਿੱਥੇ ਜਾ ਕੇ ਤੁਸੀਂ ਕਹਿੰਦੇ ਹੋ ਵੀ ਹੁਣ ਮੈਂ ਯਾਰ ਆਪਦੇ ਬਰਾਬਰ ਦਾ ਕੋਈ ਲੀਡਰ ਪੈਦਾ ਕਰ ਲਿਆ? ਐਡਾ ਵੀ ਕਿਹੜਾ ਤੁਹਾਨੂੰ ਸਰਦਾਰ ਸਿਮਰਜੀਤ ਮਾਨ ਸਾਹਿਬ ਵਾਲਾ ਤੁਹਾਡੇ ਤੁਹਾਡੇ ਨਾਲ ਕੋਈ ਧੱਕਾ ਹੋਇਆ ਸੀ ਵੀ ਤੁਹਾਡੀਆਂ ਦਾੜਾ ਸਾਹਿਬ ਤੁਹਾਡਾ ਪੱਟਿਆ ਗਿਆ ਸੀ, ਤੁਹਾਨੂੰ ਕਿਤੇ ਸੱਤ ਸਾਲ ਐਨਐਸਏ ਕੱਟਣੀ ਪੈ ਗਈ ਜਾਂ ਤੁਹਾਨੂੰ ਹੋਰ ਤਸ਼ੱਦਦ ਝੱਲਣਾ ਪੈ ਗਿਆ ਵੀ ਤੁਹਾਡੇ ਬਰਾਬਰ ਦਾ ਕੋਈ ਲੀਡਰ ਹੀ ਨਾ ਖੜਾ ਹੋਇਆ ਹੋਵੇ ਤੁਹਾਡੇ ਤੋਂ? ਤੁਹਾਡੇ ਬਰਾਬਰ ਦੇ ਤਾਂ ਤੁਹਾਡੇ ਤੋਂ ਤੁਸੀਂ ਹੱਥ ਨੂੰ ਪੰਜਾਹ ਲੀਡਰ ਖੜੇ ਕਰ ਲਓ, ਪਰ ਕੀਤਾ ਕਿਉਂ ਨਹੀਂ ਹੁਣ ਤੱਕ?
ਤੇ ਤੁਹਾਡੇ ਜਿਹੜੀ ਆਪ ਦੇ ਜਿਹੜੇ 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 ਤੁਹਾਡਾ ਬਲੱਡ ਰਿਲੇਸ਼ਨ ਹੈ, ਉਹਦੇ ਚੋਂ ਕਿੰਨੇ ਕੁ ਜਵਾਕ ਤੁਸੀਂ ਗਾਂਹ ਲੈ ਕੇ ਤੁਰਦੇ ਆ? ਜਦੋਂ ਵੀ ਜਾਂਦੇ ਆ, ਉਹ ਲੋਕਾਂ ਦੇ ਜਾਂਦੇ ਆ। ਸੋ ਮਿੱਤਰੋ, ਗੱਲ ਇਹ ਹੈ ਵੀ ਜਦੋਂ ਇਹਨਾਂ ਇਹਨਾਂ ਇਸ ਲੀਡਰਸ਼ਿਪ ਨੂੰ ਸਾਰੀ ਨੂੰ ਇਹ ਇਹ ਬਾਹਰੋਂ ਬੇਸ਼ੱਕ ਸਾਰੇ ਹੀ ਜਿੰਨੇ ਹੈਗੇ ਆ, ਜਿਹੜੇ ਬੰਦੇ ਬਾਹਰੋਂ ਕਿਰਪਾਨਾਂ ਪਾਈ ਵੀ ਫਿਰਦੇ ਆ, ਇਹ ਇਹ ਕਿਰਪਾਨਾਂ ਪਾਉਣਾ, ਅੰਮ੍ਰਿਤ ਛਕਣਾ ਇਸ ਗੱਲ ਦਾ ਸਬੂਤ ਨਹੀਂ ਦਿੰਦੀਆਂ ਇਸ ਚੀਜ਼ ਦਾ ਵੀ ਉਹ ਬੰਦੇ ਆ ਜਿਹੜੇ ਉਹ ਗੁਰੂ ਦੇ ਸਿੱਖ ਆ। ਬਹੁਤੇ ਬੰਦੇ ਤਾਂ ਉਹ ਆ ਜਿਹੜੇ ਜਿਹੜੇ ਪੱਗਾਂ 'ਚ ਜਾਂ ਸਿਰ ਜਿਨ੍ਹਾਂ ਨੇ ਪਸਾਏ ਵੇ ਆ, ਅੰਮ੍ਰਿਤ ਛਕੇ ਵੇ ਆ ਤੇ ਸ੍ਰੀ ਸਾਹਿਬ ਜਿਨ੍ਹਾਂ ਨੇ ਪਾਏ ਵੇ ਆ, ਤੇ ਉਹ ਉਹ ਪੱਕੇ ਹੀ ਕਾਮਰੇਡ ਆ। ਉਹ ਕਾਮਰੇਡ ਕੀ ਹੈ? ਕਾਮਰੇਡ ਇੱਕ ਸੋਚ ਹੈ, ਵਿਚਾਰਧਾਰਾ ਇੱਕ। ਸੋ ਇਹਨਾਂ ਕਾਮਰੇਡਾਂ ਤੋਂ ਬਚੋ। ਇੰਨੀ ਕੁ ਮੇਰੀਆਂ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ।